Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਨ ਵੱਲੋਂ ਅੱਜ ਆਪਣੇ ਪਿੰਡ ਸੇਖਵਾਨ ਦੇ ਸੇਖਵਾਨ ਮੈਡੀਕਲ ਕਾਲਜ ਦੇ ਵਿੱਚ ਵਰਕਰਾਂ ਦੀ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਸੇਖਵਾਨ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਆਮ ਲੋਕਾਂ ਵੱਲੋਂ ਦਿੱਤੀ ਜਾ ਰਹੀ ਦਸ ਲੱਖ ਦੀ ਮੈਡੀਕਲ ਸਹੂਲਤ ਬਾਰੇ ਲਾਈਵ ਪ੍ਰੋਗਰਾਮ ਦਿਖਾਇਆ ਗਿਆ। ਇਸ ਪ੍ਰੋਗਰਾਮ ਨੂੰ ਦੇਖਣ ਲਈ ਭਾਰੀ ਗਿਣਤੀ ਵਿੱਚ ਵਰਕਰ ਮੌਜੂਦ ਸਨ। ਗੱਲਬਾਤ ਕਰਦਿਆਂ ਜਗਰੂਪ ਸਿੰਘ ਸੇਖਵਾਨ ਨੇ ਕਿਹਾ ਕਿ ਜੋ ਆਮ ਆਦਮੀ ਪਾਰਟੀ ਵੱਲੋਂ ਵਾਅਦੇ ਕੀਤੇ ਗਏ ਸਨ, ਉਹਨਾਂ ਸਾਰੇ ਵਾਅਦਿਆਂ ਨੂੰ ਪਾਰਟੀ ਵੱਲੋਂ ਪੂਰਾ ਕੀਤਾ ਗਿਆ ਹੈ ਅਤੇ ਇਸ ਤੋਂ ਇਲਾਵਾ ਅੱਜ ਜੋ ਮੁੱਖ ਮੰਤਰੀ ਪੰਜਾਬ ਵੱਲੋਂ ਜੋ ਆਮ ਲੋਕਾਂ ਲਈ ਮੈਡੀਕਲ ਸਹੂਲਤ ਲਈ ਦਸ ਲੱਖ ਤੱਕ ਦੀ ਸਹੂਲਤ ਦਾ ਐਲਾਨ ਕੀਤਾ ਗਿਆ ਹੈ, ਤਾਂ ਜੋ ਕੋਈ ਵੀ ਆਮ ਅਤੇ ਗਰੀਬ ਬੰਦਾ ਮੈਡੀਕਲ ਸਹੂਲਤ ਤੋਂ ਵਾਂਝਾ ਨਾ ਰਹਿ ਸਕੇ। ਉਹਨਾਂ ਕਿਹਾ ਕਿ ਇਹ ਕਾਰਡ ਬਣਾਉਣ ਦੀ ਜ਼ਿੰਮੇਵਾਰੀ ਅਸੀਂ ਆਮ ਆਦਮੀ ਪਾਰਟੀ ਦੇ ਨੌਜਵਾਨ ਵਰਕਰਾਂ ਨੂੰ ਦਿੱਤੀ ਹੈ, ਉਹ ਘਰ ਘਰ ਜਾ ਕੇ ਲੋਕਾਂ ਨੂੰ ਕਾਰਡ ਬਣਾਉਣ ਦੀ ਸਹੂਲਤ ਦੇਣਗੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਕਾਰਡ ਦੀ ਕੋਈ ਵੀ ਕੀਮਤ ਵਸੂਲ ਨਹੀਂ ਕੀਤੀ ਜਾਏਗੀ, ਇਹ ਕਾਰਡ ਬਿਲਕੁਲ ਹੀ ਮੁਫਤ ਬਣਾਏ ਜਾਣਗੇ। ਇਹ ਕਾਰਡ ਸਰਕਾਰੀ ਅਤੇ ਪ੍ਰਾਈਵੇਟ ਦੋਨੋਂ ਹਸਪਤਾਲਾਂ ਵਿੱਚ ਚੱਲਣਗੇ, ਇਸ ਦਾ ਸਾਰਾ ਖਰਚਾ ਪੰਜਾਬ ਸਰਕਾਰ ਦੇਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਔਰਤਾਂ ਨੂੰ ਦਿੱਤੇ ਜਾਣ ਵਾਲੇ ਹਜ਼ਾਰ ਰੁਪਏ ਵੀ ਬਹੁਤ ਜਲਦੀ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤੇ ਜਾਣਗੇ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਆਪਣੇ ਵੱਲੋਂ ਕੀਤੇ ਗਏ ਸਾਰੇ ਵਾਅਦੇ ਪੂਰੇ ਕੀਤੇ ਗਏ ਹਨ। ਇਸੇ ਆਧਾਰ ਤੇ ਹੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਪੰਜਾਬ ਸਰਕਾਰ ਵੱਲੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਹੈਲਥ ਇੰਸ਼ੋਰੈਂਸ ਸਕੀਮ ਜਿਹੜੀ ਅੱਜ ਪੰਜਾਬ 'ਚ ਸ਼ੁਰੂ ਕੀਤੀ ਗਈ ਆ, ਜਿਹਦਾ ਦਸ ਲੱਖ ਤੱਕ ਦਾ ਕੈਸ਼ਲੈਸ ਇਲਾਜ ਜਿਹੜਾ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਦੇ ਦੇ ਲਈ ਜਿਹੜਾ ਉਹ ਮੁਫਤ ਕਰ ਦਿੱਤਾ ਗਿਆ। ਔਰ ਉਹਦੇ ਲਈ ਕੋਈ ਵੀ ਐਲੀਜੀਬਿਲਟੀ ਨਹੀਂ ਗੀ, ਸਿਰਫ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਉਹ ਚਾਹੀਦਾ। ਕਿਸੇ ਵੀ ਤੁਸੀਂ ਹਸਪਤਾਲ 'ਚੋਂ ਆਪਣਾ ਇਲਾਜ ਕਰਾ ਸਕਦੇ ਹੋ, ਚਾਹੇ ਉਹ ਪ੍ਰਾਈਵੇਟ ਹਸਪਤਾਲ ਹੈ, ਚਾਹੇ ਸਰਕਾਰੀ ਹਸਪਤਾਲ ਹੈ, ਸਾਰੇ ਹੀ ਹਸਪੀਟਲ ਉਹਦੇ ਵਿੱਚ ਅੰਪੈਨਲਡ ਨੇ ਔਰ ਪੱਚੀ ਸੌ ਤਰ੍ਹਾਂ ਦੇ ਇਲਾਜ ਜਿਹੜੇ ਆ ਉਹਦੇ 'ਚ ਮੁਫਤ ਹੋਣਗੇ। ਸੋ ਉਹਦੇ ਲਈ ਅਸੀਂ ਆਪਣੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਸਾਰਾ ਪ੍ਰੋਗਰਾਮ ਜਿਹੜਾ ਵੱਡੀ ਐਲ ਸੀ ਡੀ ਸਕਰੀਨ ਲਾ ਕੇ ਲਾਈਵ ਕੀਤਾ ਗਿਆ ਔਰ ਸਾਡੇ ਸਾਰੇ ਹੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਅੱਜ ਇੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਤਰ ਹੋਏ ਆ ਔਰ ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ, ਮਠਿਆਈਆਂ ਵੰਡੀਆਂ ਗਈਆਂ ਨੇ, ਕਿਉਂਕਿ ਇਹ ਸਕੀਮ ਬਹੁਤ ਹੀ ਵਧੀਆ ਸਕੀਮ ਹੈ ਔਰ ਸਭ ਤੋਂ ਲੋੜ ਇਸ ਵੇਲੇ, ਕਿਉਂਕਿ ਬਿਮਾਰੀਆਂ ਦਿਨ ਬ ਦਿਨ ਵੱਧ ਰਹੀਆਂ ਨੇ ਔਰ ਮੈਡੀਕਲ ਇਲਾਜ ਦਿਨ ਬ ਦਿਨ ਮਹਿੰਗਾ ਹੁੰਦਾ ਜਾ ਰਿਹਾ। ਸੋ ਇਹ ਬੜੀ ਸਮੇਂ ਦੀ ਲੋੜ ਸੀ ਜਿਹੜੀ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਲੋਕਾਂ ਦੀ ਨਬਜ਼ ਫੜੀ ਆ ਔਰ ਬਹੁਤ ਵਧੀਆ ਸਕੀਮ ਜਿਹੜੀ ਆ ਉਹ ਗਰੀਬ ਵਰਗ ਦੇ ਲਈ, ਮੱਧਮ ਵਰਗ ਦੇ ਲਈ ਖਾਸ ਕਰਕੇ ਬਹੁਤ ਲਾਹੇਵੰਦ ਸਾਬਤ ਹੋਊਗੀ, ਕਿਉਂਕਿ ਜਿਹੜੇ ਗਰੀਬ ਪਰਿਵਾਰ ਨੇ ਕਰਜ਼ਾਈ ਹੋਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਸੀ, ਉਹ ਜਦੋਂ ਬੰਦਾ ਬ- ਕੋਈ ਬਿਮਾਰ ਹੁੰਦਾ ਸੀ, ਉਹਦਾ ਇਲਾਜ ਕਰਵਾਉਣਾ ਜਿਹੜਾ ਲੱਖਾਂ ਦਾ ਇਲਾਜ ਕਰਵਾਉਣਾ, ਲੋਕ ਜਿਹੜੇ ਆ ਵਿਆਜੀ ਪੈਸੇ ਚੁੱਕ ਕੇ, ਆਪਣੀਆਂ ਜਾਇਦਾਦਾਂ ਵੇਚ ਕੇ ਆਪਣੇ ਜੀਆਂ ਦਾ ਇਲਾਜ ਕਰਾਉਂਦੇ ਸੀ ਔਰ ਕਈ ਤੇ ਪੈਸੇ ਤੋਂ ਬਿਨਾਂ ਪ੍ਰਬੰਧ ਦੇ ਜਿਹੜੇ ਆ ਜੀ ਸਾਨੂੰ ਇੱਥੋਂ ਛੱਡ ਕੇ ਚਲੇ ਜਾਂਦੇ ਸੀ, ਉਹਨਾਂ ਦੀ ਮੌਤ ਹੋ ਜਾਂਦੀ ਸੀ ਇਲਾਜ ਖੁਣੋਂ, ਦਵਾਈਆਂ ਦੇ ਖੁਣੋਂ। ਸੋ ਇਹ ਬਹੁਤ ਵਧੀਆ ਲਾਹੇਵੰਦ ਸ- ਜਿਹੜੀ ਸਕੀਮ ਆ, ਪੰਜਾਬ ਦੇ ਹਰ ਸ਼ਹਿਰੀ ਦੇ ਲਈ ਇਹ ਸਾਬਤ ਹੋਈ। ਇਹਦੇ ਵਿੱਚ ਤਕਰੀਬਨ ਸਾਰੇ ਹੀ ਜਿੰਨੇ ਵੀ ਅ, ਭਾਵਾਂ ਸਰਕਾਰੀ ਹਸਪਤਾਲ ਨੇ ਤੇ ਭਾਵਾਂ ਪ੍ਰਾਈਵੇਟ ਹਸਪਤਾਲ ਨੇ, ਤਕਰੀਬਨ ਸਾਰੇ ਹਸਪੀਟਲ ਜਿਹੜੇ ਆ ਇਹਦੇ ਵਿੱਚ ਇੰਪੈਨਲਡ ਨੇ ਔਰ ਪੱਚੀ ਸੌ ਤਰ੍ਹਾਂ ਦੇ ਜਿਹੜੇ ਆ ਇਲਾਜ, ਤਕਰੀਬਨ ਹਰ ਤਰ੍ਹਾਂ ਦਾ ਇਲਾਜ ਇਹਦੇ ਵਿੱਚ ਮੁਫਤ ਆ। ਜਿੱਦਣ ਪੇਸ਼ੈਂਟ ਐਡਮਿਟ ਹੋ ਗਿਆ ਅਤੇ ਐਡਮਿਟ ਹੋਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਉਹਦਾ ਟੈਸਟ ਹੁੰਦਾ, ਦਵਾਈ ਹੁੰਦੀ ਆ, ਹਸਪੀਟਲ ਦਾ ਖਰਚਾ, ਬੈੱਡ ਦਾ ਖਰਚਾ, ਸਾਰੇ ਹੀ ਖਰਚੇ ਜਿਹੜੇ ਆ ਦਸ ਲੱਖ ਤੱਕ ਜਿਹੜੇ ਆ ਉਹ ਸਰਕਾਰ ਵੱਲੋਂ ਮੁਫਤ ਕੀਤੇ ਜਾਣ। ਇਹਦੇ ਵਿੱਚ ਸਾਡਾ ਜਿਹੜਾ ਪਾਰਟੀ ਦਾ ਯੂਥ ਵਿੰਗ ਆ, ਉਹਨਾਂ ਦੀਆਂ ਅਸੀਂ ਜ਼ਿੰਮੇਵਾਰੀਆਂ ਲਾਈਆਂ ਨੇ। ਬਕਾਇਦਾ ਉਹਨਾਂ ਨੂੰ ਮਸ਼ੀਨਾਂ ਮੁਹੱਈਆ ਕਰਵਾ ਕੇ ਉਹਨਾਂ ਨੂੰ ਘਰ ਘਰ ਜਾ ਕੇ ਸੇਵਾ ਉਹਨਾਂ ਨੂੰ ਦਿੱਤੀ ਆ ਕਿ ਤੁਸੀਂ ਡੇਲੀ ਦੇ ਪੰਜਾਹ ਪਰਿਵਾਰਾਂ ਕੋਲ ਜਾਣਾ ਵਾ ਔਰ ਸਾਰੀ ਮਸ਼ੀਨ ਦੇ ਵਿੱਚ ਤ- ਜਿਹੜਾ ਐਂਟਰ ਕਰਕੇ ਤੇ ਸਾਰਾ ਫ੍ਰੀ ਆਫ ਕਾਸਟ, ਇੱਕ ਵੀ ਰੁਪਿਆ ਜਿਹੜਾ ਵਾ ਉਹ ਇਹਦਾ ਨਹੀਂ ਲੱਗੇਗਾ। ਸਾਰੇ ਕਾਰਡ ਜਿਹੜੇ ਆ ਬਿਲਕੁਲ ਫ੍ਰੀ, ਸਾਡੇ ਵਲੰਟੀਅਰ ਜਾ ਕੇ ਘਰ ਘਰ ਲੋਕਾਂ ਦੇ ਬਣਾ ਕੇ ਦੇਣਗੇ। ਇੱਕ ਹਜ਼ਾਰ ਵਾਲੀ ਸਕੀਮ ਵੀ ਜਿਹੜਾ ਹੁਣ ਬਜਟ ਮਾਰਚ ਦੇ ਮਹੀਨੇ 'ਚ ਪੇਸ਼ ਹੋਣ ਜਾ ਰਿਹਾ, ਉਹਦੇ ਵਿੱਚ ਬਜਟ ਦੇ ਵਿੱਚ ਪ੍ਰੋਵੀਜ਼ਨ ਕਰ ਲਈ ਗਈ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਵੀ ਕੀਤਾ ਕਿ ਇਸ ਬਜਟ ਦੇ ਵਿੱਚ ਜਿਹੜਾ ਵਾ ਉਹਦੀ ਪ੍ਰੋਵੀਜ਼ਨ ਹੋ ਗਈ ਆ ਔਰ ਅਪ੍ਰੈਲ ਦੇ ਮਹੀਨੇ ਤੋਂ ਇਹ ਸਕੀਮ ਜਿਹੜੀ ਆ ਇਹ ਸ਼ੁਰੂ ਕੀਤੀ ਜਾਊ। ਵੇਖੋ, ਵਿਰੋਧੀ ਪਾਰਟੀਆਂ ਦਾ ਤੇ ਕਾਟੋ ਕਲੇਸ਼ ਹੀ ਨਹੀਂ ਮੁੱਕ ਰਿਹਾ। ਪੰਜਾਬ ਨੂੰ ਉਹਨਾਂ ਵਿਜ਼ਨ ਕੀ ਦੇਣਾ ਵਾ? ਉਹ ਤੇ ਇੱਕ ਦੂਜੇ ਨੂੰ ਹੀ ਜਿਹੜਾ ਵਾ ਉਹ ਨੀਚਾ ਦਿਖਾਉਣ ਤੇ ਕਾਂਗਰਸੀ ਆਪਣੇ ਆਪ 'ਚ ਹੀ ਲੱਗੇ ਹੋਏ ਆ। ਅੱਠ ਦਸ ਉਹਨਾਂ ਦੇ ਸੀਐਮ ਦੇ ਕੈਂਡੀਡੇਟ ਨੇ ਔਰ ਰੋਜ਼ ਹੀ ਕੋਈ ਨਾ ਕੋਈ ਕੰਟਰੋਵਰਸੀ ਨਵੀਂ ਉਹਨਾਂ ਨੇ ਆਪ ਹੀ ਛੇੜ ਲੈਂਦੇ ਆ ਔਰ ਅ, ਦਿਨ ਬ ਦਿਨ ਜਿੱਦਾਂ ਇਲੈਕਸ਼ਨ ਨੇੜੇ ਆ ਰਹੀ ਆ, ਉਹ ਦਿਖਾਈ ਦੇ ਰਿਹਾ।
ਦੋ ਦੋ ਹਜ਼ਾਰ ਸਤਾਈ ਨੂੰ ਕਿੰਨਾ ਤੁਸੀਂ ਗਿਣਦੇ ਹੋ ਆਪਣਾ?
ਬਹੁਤ ਵਧੀਆ ਜੀ, ਜਿਸ ਤਰ੍ਹਾਂ ਦੀਆਂ ਸਕੀਮਾਂ ਚੱਲ ਰਹੀਆਂ ਨੇ, ਸਰਬਪੱਖੀ ਵਿਕਾਸ ਹੋ ਰਿਹਾ, ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਕਿਸਾਨਾਂ ਨੂੰ ਅ, ਚੌਵੀ ਘੰਟੇ ਬਿਜਲੀ ਮਿਲ ਰਹੀ ਆ, ਵਧੀਆ ਫਸਲਾਂ ਚੁੱਕੀਆਂ ਜਾ ਰਹੀਆਂ ਨੇ, ਹਰ ਵਰਗ ਜਿਹੜਾ ਵਾ ਉਹ ਖੁਸ਼ਹਾਲ ਹੋ ਰਿਹਾ ਔਰ ਹਰ ਵਰਗ ਜਿਹੜਾ ਵਾ ਉਹ ਪੰਜਾਬ ਸਰਕਾਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਜਿਹੜਾ ਵਾ ਉਹ ਖੁਸ਼ ਆ ਔਰ ਸਤਾਈ ਜਿਹੜੀ ਆ ਦੁਬਾਰਾ ਆਮ ਆਦਮੀ ਪਾਰਟੀ ਜਿਹੜੀ ਆ ਚੰਗੀ ਮੈਂਡੇਟ ਦੇ ਨਾਲ ਸ- ਸਰਕਾਰ ਰਿਪੀਟ ਕਰਨ ਜਾ ਰਹੀ।
ਹਾਂਜੀ ਸ ਮੈਂ ਸਰਬਜੀਤ ਕੌਰ।
ਹਾਂਜੀ, ਅੱਜ ਦਸ ਲੱਖ।
ਜੀ, ਮੈਂ ਮੌਜੂਦਾ ਸਰਪੰਚ ਗੁਰਦਾਸ ਨੰਗਲ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਆ ਅਰਵਿੰਦ ਕੇਜਰੀਵਾਲ ਵੱਲੋਂ, ਉਹ ਬਹੁਤ ਵਧੀਆ ਇੱਕ ਗੁੱਡ ਮੈਸੇਜ ਸੀਗਾ, ਕਿਉਂਕਿ ਗਰੀਬ ਜਨਤਾ ਨੂੰ ਜੋ ਪਹਿਲੇ ਪੰਜ ਲੱਖ ਦਾ ਇਲਾਜ ਮਿਲ ਰਿਹਾ ਸੀ, ਅੱਜ ਦਸ ਲੱਖ ਦਾ ਉਹਨਾਂ ਨੂੰ ਇੱਕ ਗਰੰਟੀ ਦਿੱਤੀ ਗਈ ਆ। ਔਰ ਬਹੁਤ ਵਧੀਆ, ਜਿਹੜੇ ਸਾਡੇ ਭੈਣ ਭਰਾ ਜਿਨ੍ਹਾਂ ਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ ਕਿ ਪੰਜ ਲੱਖ ਦੇ ਵਿੱਚ ਇਲਾਜ ਨਹੀਂ ਹੁੰਦਾ, ਤੇ ਉਹਨਾਂ ਨੂੰ ਅੱਜ ਦਸ ਲੱਖ ਦੇ ਕੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਪੰਜਾਬ ਵਾਸਤੇ ਮਾਨ ਸਰਕਾਰ ਨੇ ਔਰ ਅਰਵਿੰਦ ਕੇਜਰੀਵਾਲ ਨੇ। ਹਾਂਜੀ, ਅਸੀਂ ਤਾਂ ਪਹਿਲਾਂ ਵੀ ਆਪਣੇ ਪਿੰਡ ਦਾ ਜਿਹੜਾ ਮਾਹੌਲ ਆ, ਉਹ ਸਾਰਾ ਹੀ ਆਮ ਆਦਮੀ ਪਾਰਟੀ ਵਾਲਾ ਹੀ ਬਣਾ ਚੁੱਕੇ ਆ, ਕਿਉਂਕਿ ਉੱਥੇ ਕੰਮ ਹੋ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਨਾਂ ਨੇ ਹੁਣ ਇੱਕ ਗਰੰਟੀ ਜਾਰੀ ਕੀਤੀ ਆ, ਜਿੰਨੀਆਂ ਵੀ ਇਹਨਾਂ ਨੇ ਗਰੰਟੀਆਂ ਲਿਖੀਆਂ ਸੀ ਉਹ ਸਾਰੀਆਂ ਜਾਰੀ ਕੀਤੀਆਂ। ਹੁਣ ਜਿਹੜੀਆਂ ਮਹਿਲਾਵਾਂ ਦੀ ਗਿਆਰਾਂ ਸੌ ਰੁਪਇਆ ਇਹ ਕਹਿ ਰਹੇ ਨੇ, ਉਹ ਵੀ ਅਗਰ ਗਰੰਟੀ ਇਹਨਾਂ ਨੇ ਦੇ ਦਿੱਤੀ ਮਾਰਚ ਤੱਕ, ਤਾਂ ਫਿਰ ਮੈਂ ਕਹਿੰਦੀ ਹਾਂ ਕਿ ਸਾਰਾ ਮਾਹੌਲ ਹੀ ਆਮ ਆਦਮੀ ਪਾਰਟੀ ਦਾ ਹੋ ਜਾਣਾ।
ਚੰਗੀ ਲੀਡ ਤੇ ਜਿੱਤੇਗੀ ਆਪ ਪਾਰਟੀ?
ਬਿਲਕੁਲ ਚੰਗੀ ਲੀਡ ਤੇ ਜਿੱਤੇਗੀ।
ਨਾਂ ਜਤਿੰਦਰ ਕੌਰ, ਪਿੰਡ ਖੁੰਡੀ ਤੋਂ ਤਿੰਨ ਵਾਰ ਲਗਾਤਾਰ ਸਰਪੰਚ, ਨੈਸ਼ਨਲ ਅਵਾਰਡ। ਹੁਣੇ ਹੁਣੇ ਹੋਈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਜਿੱਤ ਕੇ ਮੈਂ ਜ਼ੋਨ ਨੰਬਰ ਅੱਠ ਤਿੱਬੜ ਤੋਂ ਆਈ ਹਾਂ।
ਅੱਛਾ ਤੇ
ਜੀ ਮਾਨ ਸਾਹਿਬ, ਵੇਖੋ ਜੀ, ਚਾਰ ਸਾਲ ਹੋ ਗਏ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। ਮਾਨ ਸਾਹਿਬ ਆਮ ਲੋਕਾਂ ਦੇ ਲਈ ਜੋ ਪਾਲਸੀਆਂ ਲੈ ਕੇ ਆ ਰਹੇ ਨੇ, ਉਹਨਾਂ ਦੇ ਵਿੱਚ ਜੋ ਪਹਿਲਾਂ ਪਾਲਸੀਆਂ ਸਾਡੀਆਂ ਆਈਆਂ ਸੀ, ਉਹ ਵੀ ਸਾਰੇ ਲੋਕਾਂ ਨੂੰ ਪਤਾ। ਜੋ ਅੱਜ ਦਸ ਲੱਖ ਦੀ ਪਾਲਸੀ ਆਈ ਹੈ, ਹਰ ਅਮੀਰ ਤੇ ਗਰੀਬ ਵਾਸਤੇ ਆਈ ਹੈ ਜੀ। ਇਹਦੇ ਨਾਲ ਗਰੀਬ ਨੂੰ ਤਾਂ ਜੋ ਫਾਇਦਾ ਹੋਏਗਾ ਹੋਏਗਾ, ਅਮੀਰ ਨੂੰ ਵੀ ਨਾਲ ਉਨਾ ਹੀ ਫਾਇਦਾ ਹੋਏਗਾ। ਬਹੁਤ ਵਧੀਆ ਉਪਰਾਲਾ, ਪੈਂਹਠ ਲੱਖ ਪਰਿਵਾਰ ਨੂੰ ਜੋ ਇਹ ਸਹੂਲਤਾਂ ਮਿਲਣ ਜਾ ਰਹੀਆਂ ਨੇ। ਜਿੱਦਾਂ ਮਾਨ ਸਾਹਿਬ ਨੇ ਦੱਸਿਆ ਹੁਣੇ ਕਿ ਬਹੁਤ ਸਾਰੇ ਜਿਹੜੇ ਗਰੀਬ ਪਰਿਵਾਰਾਂ ਦੇ ਬਜ਼ੁਰਗ ਜਾਂ ਬੱਚੇ ਵਿਚਾਰੇ ਇਲਾਜ ਖਣੋਂ ਹੀ ਚਲੇ ਜਾਂਦੇ ਸੀ। ਬਿਲਕੁਲ ਸੱਚ ਆ, ਅਸੀਂ ਪਿੰਡਾਂ ਵਿੱਚ ਰਹਿੰਦੇ ਹਾਂ, ਦੇਖਦੇ ਹਾਂ। ਇੱਕ ਛੋਟਾ ਜਿਹਾ ਬਿਜ਼ਨਸ ਮੇਰਾ ਹੋਣ ਕਰਕੇ ਮੈਨੂੰ ਵੀ ਪਤਾ ਹੈ ਕਿ ਮੇਰੇ ਕੋਲ ਲੈਬ ਦਾ ਕੰਮ ਹੈ, ਮੈਂ ਐਕਸਰੇ ਟੈਕਨੀਸ਼ੀਅਨ ਹਾਂ। ਜਦੋਂ ਸਾਡੇ ਵੀ ਕਲੀਨਿਕ 'ਤੇ ਕੋਈ ਇਹੋ ਜਿਹਾ ਬਜ਼ੁਰਗ ਆਉਂਦਾ ਵਿਚਾਰਾ, ਅਤੇ ਉਹਨਾਂ ਤੋਂ ਇੰਨੇ ਪੈਸੇ ਹੀ ਨਹੀਂ ਪੇ ਹੁੰਦੇ ਕਿ ਉਹ ਆਪਣੇ ਟੈਸਟ ਵਗੈਰਾ ਹੀ ਕਰਾ ਲੈਣ, ਅਤੇ ਇਲਾਜ ਤਾਂ ਬਹੁਤ ਦੂਰ ਦੀ ਗੱਲ ਸੀ। ਮਾਨ ਸਾਹਿਬ ਦੇ ਇਹ ਉਪਰਾਲੇ ਨਾਲ ਆਮ ਪਬਲਿਕ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ।
ਔਰ ਆਮ
ਸਾਡੀ ਮੈਂ ਹਲਕਾ ਕੋਆਰਡੀਨੇਟਰ ਕਾਦੀਆਂ ਦੇ ਹੋਣ ਦੇ ਨਾਤੇ ਮੀਟਿੰਗਾਂ ਵਿੱਚ ਜਾ ਰਹੀ ਹਾਂ ਜੀ। ਸਾਡੀ ਤਿੰਨ ਦਿਨ ਪਹਿਲਾਂ ਹੀ ਮੀਟਿੰਗ ਲੁਧਿਆਣੇ ਦੇ ਵਿੱਚ ਹੋਈ ਹੈ, ਜਿੱਥੇ ਸਾਨੂੰ ਇਸ ਬਾਰੇ ਹੀ ਦੱਸਿਆ ਗਿਆ ਸੀ ਕਿ ਸਾਡੀਆਂ ਭੈਣਾਂ ਦੀ ਜਿਹੜੀ ਗਰੰਟੀ ਹਜ਼ਾਰ ਰੁਪਈਏ ਵਾਲੀ ਰਹਿ ਗਈ ਹੈ, ਉਹ ਆਉਣ ਵਾਲੇ ਬਜਟ ਦੇ ਵਿੱਚ ਜਿਹੜੀ ਹੈ ਉਹ ਵੀ ਪੂਰੀ ਹੋਣ ਜਾ ਰਹੀ ਹੈ ਜੀ। ਅਤੇ ਜਿਸ ਤਰ੍ਹਾਂ ਇਹ ਗਰੰਟੀਆਂ ਪੂਰੀਆਂ ਹੋ ਰਹੀਆਂ, ਉਹ ਹਜ਼ਾਰ ਵਾਲੀ ਵੀ ਅਪ੍ਰੈਲ ਮਹੀਨੇ ਤੋਂ ਸ਼ੁਰੂ ਹੋ ਰਹੀ ਹੈ।
ਹੋਰ ਦੋ ਹਜ਼ਾਰ ਸਤਾਈ ਚ ਕੀ ਕਹਿੰਦੇ?
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਅਸੀਂ ਆਸਾਨੀ ਨਾਲ ਜਿੱਤਾਂਗੇ ਜੀ, ਅਤੇ ਸਰਕਾਰ ਦੁਬਾਰਾ ਜਿਹੜੀ ਆਮ ਆਦਮੀ ਪਾਰਟੀ ਦੀ ਆਏਗੀ।